ਐਂਬੂਲੈਂਸ ਦੀ ਤੁਸੀਂ ਤਾਂ ਨਹੀਂ ਸਾਈਡ ਰੋਕਦੇ?
ਨਾ ਜੀ, ਮੈਂ ਹੀ ਰੋਕਦਾ ਜੀ।
ਤੇਰੀ ਐਕਟਿੰਗ ਯਾਰ ਬਾਈ ਪਰਮੀਸ਼ ਕਰ ਰਿਹਾ ਜਿਵੇਂ ਤੁਸੀਂ ਕਰਦੇ ਹੋ।
ਹਾਂਜੀ, ਇਹ ਜਹਾਜ਼ ਬੈਠਾ ਕਰਦਾ, ਏਦਾਂ ਕਰਦਾ, ਏਦਾਂ ਕਰਦਾ ਜੀ।
ਹਾਂ,
ਹਾਂਜੀ, ਐਂਬੂਲੈਂਸ ਸਾਈਡ ਰੋਕਦਾ ਸਰੇ ਸਤਾਰੀ ਗੱਭਰੂ।
ਪਹਿਲਾਂ ਕੀ ਕਰਦੇ ਸੀਗੇ?
ਉਸ ਤੋਂ ਪਹਿਲਾਂ ਵੀਰੇ ਮੈਂ ਦਿਹਾੜੀ ਕਰਦਾ ਜੀ, 500 ਰੁਪਏ ਮੈਂ ਮੱਖਣੀ ਸੌਣ ਵਾਲਾ ਭਾਜੀ ਨਾਲ ਕੰਮ ਕਰਦਾ ਸੀ। ਕਰਦੇ ਕਰਦੇ ਫਿਰ ਇੱਕ Reel ਚੱਲੀ, ਫਿਰ ਦੂਈ Reel ਚੱਲੀ ਹੈ, ਦੂਈ Reel ਨੇ ਕੰਮ ਚੱਕਿਆ ਜੀ ਫਿਰ ਮੇਰਾ।
ਗਾਉਣੇ ਵਾਲੇ ਸਿੰਗਰ ਕਿਹੜੇ ਕਿਹੜੇ ਜਾਣਦੇ ਨੇ ਵੈਸੇ?
ਸਿੰਗਰ ਸਾਰੇ ਜਾਣਦੇ, ਮੰਨ ਲਓ ਜੱਸੀ ਗਿੱਲ ਲਾ ਲਓ, ਗਿੱਪੀ ਗਰੇਵਾਲ ਲਾ ਲਓ, ਇਹਦਾ ਸਾਰੇ ਕਲਾਕਾਰ ਜਾਣਦੇ ਮੈਨੂੰ। ਹਾਂਜੀ, ਆ ਮੈਨੂੰ ਪਰਮੀਸ਼ ਵੀਰੇ ਦਾ ਮੈਸੇਜ ਆਇਆ, ਉਹ ਦੁਬਈ ਸ਼ੋਅ ਲਾ ਰਿਹਾ, ਕਹਿੰਦਾ ਵਿਹਲਾ ਹੋ ਕੇ ਵੀ ਮੈਂ ਤੇਰੇ ਘਰ ਗੇੜਾ ਮਾਰ ਕੇ ਜਾਊਂਗਾ ਕਹਿੰਦਾ।
ਹਾਂ, ਪਹਿਲਾਂ ਤਾਂ ਮੈਨੂੰ ਉਹ ਚੀਜ਼ ਦੱਸੋ ਵੀ ਐਂਬੂਲੈਂਸ ਦੀ ਤੁਸੀਂ ਤਾਂ ਨਹੀਂ ਸਾਈਡ ਰੋਕਦੇ?
ਨਾ ਜੀ, ਮੈਂ ਹੀ ਰੋਕਦਾ ਜੀ।
ਹੈਂ, ਰੋਕਦੇ ਹੋ?
ਹਾਂਜੀ ਹਾਂਜੀ, ਇਹ ਆਪਣਾ ਰਾਜਵੀਰ ਰਵਿੰਦਰ ਦਾ ਗਾਣਾ ਬਹੁਤ ਵਧੀਆ ਗਾਇਆ ਪਿਆ, ਲਿਖਿਆ ਪਿਆ ਨਿੰਦਰ ਬਾਠ ਵੀਰ ਨੇ ਵੀਰੇ।
ਹਾਂ,
ਹਾਂਜੀ, ਬਹੁਤ ਵਧੀਆ ਗਾਣਾ ਲਿਖਿਆ ਵੀਰ ਨੇ ਜੀ।
ਆਉਂਦਾ ਮਾੜਾ ਮੋਟਾ?
ਐਂਬੂਲੈਂਸ ਸਾਈਡ ਰੋਕਦਾ ਸਤਾਰੀ ਕਰੇ ਸਾਰੀ ਗੱਭਰੂ।
ਹਾਂ, ਕਿਵੇਂ?
ਹਾਂਜੀ,
ਅੱਛਾ, ਮੈਨੂੰ ਥੋੜਾ ਜਿਹਾ ਕਰਕੇ ਦਿਖਾਓ ਐਕਸ਼ਨ ਕਿਵੇਂ ਕਰਦੇ ਹੁੰਦੇ ਹੋ। ਥੋੜਾ ਰੋਸ਼ਨ ਥੋੜਾ ਪਿੱਛੇ ਹੋ ਜਾਓ, ਥੋੜਾ ਇਧਰੋਂ ਅੱਗੇ ਤੁਸੀਂ ਐਕਸ਼ਨ ਕਰਕੇ ਦਿਖਾਓ, ਐਕਸ਼ਨ ਕਿਵੇਂ ਕਰਦੇ ਹੁੰਦੇ ਹੋ।
ਐਂਬੂਲੈਂਸ ਸਾਈਡ ਰੋਕਦਾ ਸਰੇ ਸਤਾਰੀ ਗੱਭਰੂ, ਐਂਬੂਲੈਂਸ ਸਾਈਡ ਰੋਕਦਾ ਕਰੀ ਸਤਾਰੀ ਗੱਭਰੂ।
ਅੱਛਾ ਅੱਛਾ, ਫੇਸ ਦਾ ਵੀ ਐਕਸਪ੍ਰੈਸ਼ਨ ਬਣਾਉਣਾ ਪੈਂਦਾ ਉਵੇਂ ਹੀ?
ਹਾਂਜੀ ਹਾਂਜੀ, ਬਣਾਉਣਾ ਪੈਂਦਾ, ਏਦਾਂ ਏਦਾਂ ਬਣਾਉਣਾ ਪੈਂਦਾ ਜੀ।
ਐਦਾਂ ਬਣਾਉਣਾ ਪੈਂਦਾ।
ਹਾਂਜੀ ਹਾਂਜੀ,
ਅੱਛਾ, ਕਿੰਨੀ ਮਤਲਬ ਜ਼ਿੰਦਗੀ ਕਿੰਨੀ ਬਦਲ ਗਈ ਨਰੇਸ਼ ਭਾਈ?
ਜ਼ਿੰਦਗੀ ਬਹੁਤ ਵਧੀਆ ਬਦਲਦੀ ਜੀ। ਪਹਿਲਾਂ ਮੈਂ ਧੰਨਵਾਦ ਕਰਦਾ ਜੀ ਉਹ ਮੁੰਡਾ ਪ੍ਰਿੰਸ ਬੈਂਸ ਦਾ ਜੀ, ਜਿਹਨੇ ਮੇਰਾ ਅਕਾਊਂਟ ਬਣਾਇਆ।
ਹਾਂ,
ਮੈਂ ਵੀਰੇ ਪਰਮਾਤਮਾ ਜਿੰਨਾ ਅੱਜ ਉਹਦੇ ਕੋਲ ਹੈਗਾ ਉਹਨੂੰ ਤਿੱਗਣਾ ਚੁੱਗਣਾ ਮੋੜੀ।
ਹੂੰ
ਮੈਂ ਉਹਦੇ ਲਈ ਹਮੇਸ਼ਾ ਦੁਆਵਾਂ ਕਰਦਾ, ਮੇਰੀ ਮੰਮੀ ਦੁਆਵਾਂ ਕਰਦੀ।
ਹੂੰ
ਉਸ ਤੋਂ ਬਾਅਦ ਆਜੋ ਸਾਡਾ ਕਮਲ ਕਸੋਰੀ ਚਾਚਾ ਜੀ ਦਾ ਬੇਟਾ ਦਾ ਮੋਂਟੀ ਵੀਰਾ, ਬਹੁਤ ਬਹੁਤ ਧੰਨਵਾਦ ਕਰਦਾ।
ਹਾਂ,
ਉਹ ਵੀ ਮੇਰਾ ਵੀਰਾ ਬਹੁਤ ਬਹੁਤ ਖਾਂਦਾ। ਮੈਂ ਜੇ ਅੱਧੀ ਰਾਤ ਨੂੰ ਜੇ ਲੋੜ ਪੈ ਜਾਵੇ, ਮੈਂ ਉਹਨੂੰ ਫੋਨ ਕਰ, ਵੀਰੇ ਮੈਨੂੰ ਇੰਨੀ ਚੀਜ਼ ਦੀ ਲੋੜ ਆ।
ਹੂੰ
ਕਹਿੰਦਾ ਵੀਰੇ ਜਦ ਮਰਜ਼ੀ ਆ ਮੇਰੇ ਘਰ ਚੱਲਦਾ, ਮੰਮੀ ਨੂੰ ਕਹਿ ਦੀ ਆਹ ਚੀਜ਼ ਦੀ ਲੋੜ ਆ, ਜਦ ਮਰਜ਼ੀ ਤੇ ਲਈ ਕਹਿੰਦਾ ਖੁੱਲੇ ਦਰਵਾਜ਼ੇ ਆ।
ਹੂੰ।
ਮੈਂ ਉਹ ਬੰਦੇ ਦਾ ਬਹੁਤ ਧੰਨਵਾਦ ਕਰਦਾ ਮੋਂਟੀ ਵੀਰੇ ਦਾ ਮੇਰੇ ਦਾ।
ਅੱਛਾ ਨਰੇਸ਼, ਮੈਨੂੰ ਇੱਕ ਚੀਜ਼ ਦੱਸੋ ਕਿ ਕਿੰਨੀ ਦੇਰ ਤੋਂ ਸੋਸ਼ਲ ਮੀਡੀਆ ਚਲਾ ਰਹੇ ਹੋ, ਪਹਿਲਾਂ ਕੀ ਕਰਦੇ ਸੀਗੇ?
ਹਾਂਜੀ, ਉਸ ਤੋਂ ਪਹਿਲਾਂ ਵੀਰੇ ਮੈਂ ਦਿਹਾੜੀ ਕਰਦਾ ਜੀ, 500 ਰੁਪਏ ਮੈਂ ਮੱਖਣੀ ਸੌਣ ਵਾਲਾ ਭਾਜੀ ਨਾਲ ਕੰਮ ਕਰਦਾ ਸੀ।
ਹੂੰ
ਹਾਂਜੀ, ਇਹ ਮੇਰੀ 5 ਸਾਲ ਇਹ ਹੋ ਗਈ ਵੀਰੇ ਮਿਹਨਤ ਕਰਦੇ ਨੂੰ।
ਹੂੰ।
ਕਰਦੇ ਕਰਦੇ ਫਿਰ ਇੱਕ Reel ਚੱਲੀ, ਫਿਰ ਦੂਈ Reel ਚੱਲੀ ਹੈ, ਦੂਈ Reel ਨੇ ਕੰਮ ਚੱਕਿਆ ਜੀ ਫਿਰ ਮੇਰਾ।
ਚੱਕਤਾ ਕਿੰਨਾ ਕੁ?
ਹਾਂਜੀ, ਉਸ ਤੋਂ ਬਾਅਦ ਮੈਨੂੰ ਬਹੁਤ ਪਿਆਰ ਮਿਲ ਰਿਹਾ ਮੈਨੂੰ ਜੀ, ਜਿੱਦਾਂ ਮੰਨ ਲਓ ਮੋਂਟੀ ਵੀਰ ਜੀ ਲਾ ਲਓ, ਮੇਰਾ ਇੱਕ ਮੁੰਡਾ ਨਿਊ ਚੰਡੀਗੜ੍ਹ ਕੁੱਬਾ ਖੇੜੀ ਚਿੰਨੀ ਵੀਰਾ, ਠੀਕ ਨਹੀਂ, ਜਿੰਨੇ ਵੀਰ ਦੇ ਫਰੈਂਡ ਸਰਕਲ ਸਾਰੇ ਮੇਰਾ ਬਹੁਤ ਕਰਦੇ ਨੇ ਜੀ।
ਹੂੰ ਹਾਂ ਹਾਂ
ਇਹ ਚਿੰਨੀ ਵੀਰਾ ਹੋ ਗਿਆ, ਰੋਡੇ ਵੀਰੇ ਹੋਣੀ ਹੋ ਗਏ ਜੀ, ਠੀਕ ਨਹੀਂ, ਬਹੁਤ ਵੀਰੇ ਮੇਰਾ ਕਰਦੇ ਨੇ ਜੀ।
ਹਾਂ। ਅੱਛਾ, ਹੁਣ ਤਾਂ ਕਹਿੰਦੇ ਚੜ੍ਹਾਈ ਆ ਪੂਰੀ।
ਹਾਂਜੀ ਹਾਂਜੀ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਜਿਨ੍ਹਾਂ ਨੇ ਮੇਰਾ ਕਰਿਆ, ਜਿੰਨਾ ਵੀ ਕਰਿਆ, ਪਰਮਾਤਮਾ ਉਹਨਾਂ ਨੂੰ ਡਬਲ ਕਰਕੇ ਮੋੜੀ।
ਹੂੰ ਹੂੰ
ਮੇਰਾ ਹਮੇਸ਼ਾ ਸਾਥ ਦਿੰਦੇ ਰਹੇ, ਅੱਜ ਵੀ ਨਾਲ ਆ ਮੇਰੇ, ਕੱਲ ਵੀ ਨਾਲ ਆ, ਹਮੇਸ਼ਾ ਲਈ ਨਾਲ ਹੈ।
ਹਾਂ
ਹੁਣ ਮੇਰਾ ਜਿਹੜਾ ਚਿੰਨੀ ਭਰਾ ਮੇਰਾ ਵੀਰ ਹੈ ਨਾ, ਉਹ ਮੈਨੂੰ ਆਪਣਾ ਸਖਾ ਭਾਈ ਮੰਨਦਾ।
ਹੂੰ।
ਉਹ ਕਹਿੰਦਾ ਵੀਰੇ ਟੈਨਸ਼ਨ ਲੈ ਤੂੰ, ਮੇਰੇ ਹਮੇਸ਼ਾ ਲਈ ਨਾਲ ਆ।
ਅੱਛਾ, ਹੁਣ ਗਾਉਣੇ ਵਾਲੇ ਸਿੰਗਰ ਕਿਹੜੇ ਕਿਹੜੇ ਜਾਣਦੇ ਨੇ ਵੈਸੇ?
ਮੇਰੇ ਸਿੰਗਰ ਸਾਰੇ ਜਾਣਦੇ, ਮੰਨ ਲਓ ਜੱਸੀ ਗਿੱਲ ਲਾ ਲਓ, ਗਿੱਪੀ ਗਰੇਵਾਲ ਲਾ ਲਓ, ਇਹਦਾ ਸਾਰੇ ਕਲਾਕਾਰ ਜਾਣਦੇ ਮੈਨੂੰ, ਸਾਰੇ ਜਾਣਦੇ ਨੇ।
ਸਾਰੇ ਫੋਨ ਆਉਂਦੇ ਆ?
ਹਾਂਜੀ ਹਾਂਜੀ, ਆ ਹੁਣ ਮੈਨੂੰ ਪਰਮੀਸ਼ ਵੀਰੇ ਦਾ ਮੈਸੇਜ ਆਇਆ, ਉਹ ਦੁਬਈ ਸ਼ੋਅ ਲਾ ਰਿਹਾ, ਕਹਿੰਦਾ ਵਿਹਲਾ ਹੋ ਕੇ ਵੀ ਮੈਂ ਤੇਰੇ ਘਰ ਗੇੜਾ ਮਾਰ ਕੇ ਜਾਊਂਗਾ ਕਹਿੰਦਾ, ਆਊਗਾ ਮੇਰੇ ਘਰ।
ਹਾਂ ਹਾਂ, ਕਹਿੰਦਾ ਪਰਮੀਸ਼ ਉਹਨਾਂ ਨੇ ਤਾਂ ਹੁਣ ਫੋਟੋ ਵੀ ਲਾਈ ਹੋਈ ਤੇਰੀ ਐਂਬੂਲੈਂਸ ਵਾਲੀ।
ਹਾਂਜੀ ਹਾਂਜੀ, ਲਾਈ ਜੀ।
ਤੇਰੀ ਐਕਟਿੰਗ ਯਾਰ ਬਾਈ ਪਰਮੀਸ਼ ਕਰ ਰਿਹਾ ਜਿਵੇਂ ਤੁਸੀਂ ਕਰਦੇ ਹੋ।
ਹਾਂਜੀ ਹਾਂਜੀ, ਇਹ ਜਹਾਜ਼ ਬੈਠਾ ਕਰਦਾ, ਏਦਾਂ ਕਰਦਾ, ਏਦਾਂ ਕਰਦਾ ਜੀ।
ਹਾਂ,
ਹਾਂਜੀ
ਇੱਕ ਵਾਰ ਫੇਰ ਦੱਸੋਗੇ ਕਿਵੇਂ ਕਰਦਾ ਸੀਗਾ?
ਹਾਂਜੀ ਹਾਂਜੀ, ਏਦਾਂ।
ਕਿਵੇਂ?
ਏਦਾਂ ਜੀ।
ਅੱਛਾ, ਜਹਾਜ਼ 'ਚ ਬੈਠ ਕੇ ਵੀ ਤੇਰੀ Reel ਅੱਛਾ, ਤੁਸੀਂ ਪਰਮੀਸ਼ ਨਾਲ ਗੱਲ ਕੀ ਹੋਈ ਹੈ ਤੁਹਾਡੀ?
ਹਾਂਜੀ। ਵੀ ਮੈਂ ਕਿਹਾ ਵੀਰ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਈ ਆ, ਬੁਲਾਈ, ਕਹਿੰਦਾ ਬਹੁਤ ਵਧੀਆ ਨਰੇਸ਼, ਲਾਡੀ ਚਾਲ ਦਾ ਮੈਸੇਜ ਵੀ ਆਂਦਾ, ਕਹਿੰਦਾ ਵੀਰੇ ਕੋਈ ਨਹੀਂ, ਵੀਰਾ ਸ਼ੋਅ ਲਾ ਰਿਹਾ ਦੁਬਈ। ਅਸੀਂ ਬਾਈ ਦੀ ਸਨੈਪਚੈਟ ਦੇਖਦੇ ਰਹਿੰਦੇ ਨਾ ਜੀ। ਜਿੱਦਣ ਉਰੇ ਆਏ ਇੰਡੀਆ, ਘਰ ਤਾਂ ਪੱਕਾ ਹੋਊਗਾ ਪਰਮੀਸ਼ ਬਾਈ।
ਪੱਕਾ?
ਹੂੰ, ਕਿਉਂਕਿ ਪਹਿਲੀ ਮੇਰੇ ਘਰ ਕੋਲ ਫਿਲਮ ਬਣੀ ਵੀ ਹੋ ਰਹੀ ਵੀਰੇ ਪਾਰਕ 'ਚ।
ਕਿਹੜੀ?
ਰੋਕੀ ਮੈਂਟਰ।
Rocky mental.
ਹਾਂਜੀ, ਉਹ ਪਹਿਲੇ ਮੇਰੇ ਘਰ ਕੋਲ ਬਣੀ ਫਿਲਮ ਉਹ।
ਅੱਛਾ, ਪਹਿਲਾਂ ਤਾਂ ਤੁਸੀਂ ਪਿੱਛੇ ਖੜ ਕੇ ਹੀ ਦੇਖਦੇ ਹੋਣੇ ਆ।
ਨਾ, ਮੈਂ ਮਿਲਿਆ ਜੀ ਏਦਾਂ, ਪਹਿਲੇ ਵੀਰਾ ਮੈਨੂੰ ਮਿਲਿਆ ਤਾਂ ਜੀ। ਹਾਂਜੀ, ਰਾਤ ਨੂੰ ਮੀਂਹ ਪੈ ਰਿਹਾ ਸੀ, ਮਿਲ ਕੇ ਆਇਆ ਵੀਰ ਨੂੰ, ਬਹੁਤ ਵਧੀਆ ਮਿਲਿਆ ਵੀਰਾ ਸਾਨੂੰ ਪਰਮੀਸ਼।